ਜੀ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਪਸ਼ੂ ਵਿਖਾਵਾਂਗੇ, ਦੋ ਤੋਕੜਾਂ ਗੱਬਣਾ ਤੇ ਦੋ ਬਾਈ ਦੇ ਕੋਲ ਸੱਜਣਾ ਵਾ। ਇੱਕ ਵਹਿੜ ਤਾਜੀ ਸੂਈ ਆ ਤੇ ਇੱਕ ਝੋਟੀ ਤਾਜੀ ਸੂਈ ਦਿਖਾਉਣੀ ਆਪਾਂ ਤੁਹਾਨੂੰ। ਤੇ ਆਪਾਂ ਪਹੁੰਚੇ ਹਾਂ ਬਾਈ ਹਰਪਾਲ ਦੇ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਹਾਂ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਪਾਈਆਂ ਫੁਲਕਾਰੀਆਂ ਹਰ?
ਆਹ ਫੁਲਕਾਰੀਆਂ ਟੌਪ ਪਾਈਆਂ ਜੱਗੇ ਵੀਰ, 20 ਕਿਲੋ ਦੁੱਧ ਵਾਲੀ ਝੋਟੀ ਆ।
ਠੀਕ ਹੈ, ਠੀਕ। ਅੱਛਾ ਜੀ।
ਹਾਂਜੀ ਹਾਂਜੀ।
ਠੀਕ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਅੱਜ ਚੌਥਾ ਦਿਨ ਹੋਇਆ, ਮਗਰ ਕੱਟੀ ਜੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜੇ, ਕਾਲੀ ਲੋਈਆਂ ਜੇ ਬੱਚੇ ਦੀ, ਤੇ ਕਰੋ ਤੁਸੀਂ ਥਣ ਭਾਂਡਾ ਚੈੱਕ।
ਹਾਂ, ਹਾਂਜੀ ਹਾਂਜੀ।
ਤੇ ਮੌਕੇ ਤੇ ਬਾਈ ਕਿੰਨਾ ਤਿਆਰ ਆ?
ਐ ਟਾਈਮ ਜੱਗੇ ਵੀਰ ਜਿਹੜਾ ਆਪਾਂ ਦੋ ਟਾਈਮ ਬੋਲੀ ਬਣਾ ਦੇਣੀ ਨਾ, 14.5 ਜੇ 15 ਇੰਨੀ ਬੋਲੀ ਬਣਾ ਕੇ ਦੇਣੀ ਆਪਾਂ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, ਦੂਜਾ ਸੂਆ ਜੱਗੇ ਵੀਰ ਸੂਈ, ਪਹਿਲੇ ਸੂਏ ਨੇ 17 18 ਕਿਲੋ ਦੁੱਧ ਭਰਿਆ ਜੇ।
ਤੇ ਕਿੰਨਵਾਂ ਸੂਆ ਸੂਈ ਬਾਈ? ਅੱਛਾ ਜੀ, ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਇਹ ਉਧਰੋਂ ਹਰਿਆਣਿਓਂ ਲਿਆਂਦੀ ਹੈ ਜੱਗੇ ਵੀਰ।
ਲਓ ਬਾਈ ਜੀ। ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਅਡਰ ਕੁਆਲਿਟੀ ਦਾ, ਥਣਾਂ ਦਾ ਸਾਈਜ਼ ਗੈਪ ਤੁਹਾਨੂੰ ਕਰਾਉਂਦੇ ਆ ਚੈੱਕ ਲਾਗੇ ਤੋਂ। ਪਿਛਲੇ ਸੂਬੇ ਦਾ ਮਿਲਕ ਰਿਕਾਰਡ ਬਾਈ ਹੋਣੀ ਦੱਸਦੇ ਆ ਕਿ 16 17 ਲੀਟਰ ਇਹਨੇ ਦੁੱਧ ਭਰਿਆ ਵਾ ਤੇ ਇਸ ਟਾਈਮ ਮੌਕੇ ਤੇ ਜਿਹੜਾ ਫਿਰ 14 ਲੀਟਰ ਬੌਲਾ ਬਿਲਕੁਲ ਤਿਆਰ ਆ ਤੇ 3-4 ਦਿਨ ਹੋਏ ਆ ਤਕਰੀਬਨ ਸੂਈ ਨੂੰ ਅਜੇ। ਤੇ ਪਿੱਠ ਪੁੜੇ ਦੀ ਵੀ ਚੌੜੀ ਆ। ਲਓ ਬਾਈ ਜੀ, ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ, ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ ਤੇ ਨਾੜਾਂ ਨੂੜਾਂ ਵੀ ਹਵਾਨੇ ਤੇ ਆ ਗਈਆਂ। ਤੇ ਮੁੱਲ ਬਾਈ ਇਹਦਾ ਹਰ ਕੀ ਕਰਨਾ ਜੇ?
ਮੁੱਲ ਜੱਗੇ ਵੀਰ, ਮੈਂ ਗਿਆ ਅੱਜ ਮੰਡੀ, ਐਡੀਆਂ ਐਡੀਆਂ ਮੱਝਾਂ ਦਾ ਕੋਈ 2.5 ਕਰਨ ਡਿਆ, ਕੋਈ 3 ਕਰਨ ਡਿਆ, ਤੇ ਆਪਾਂ ਜੱਗੇ ਵੀਰ 1.5 ਦੀ ਦੇ ਦਈਏ।
ਅੱਛਾ ਜੀ। ਅੱਛਾ ਜੀ। ਕਰੀਏ ਜਾਇਜ਼ ਜਿਹਾ ਫਿਰ, ਮੰਡੀ ਤੇ ਇੱਥੇ ਹਰਪਾਲ ਦੇ ਅੱਡੇ ਤੇ ਫਿਰ ਫਰਕ ਨਹੀਂ ਰਹਿ ਜਾਣਾ ਕੋਈ।
ਨਹੀਂ, ਫਰਕ ਤੇ ਰਹਿ ਜਾਣਾ ਜੱਗੇ ਵੀਰ, ਦੁੱਧ ਵੀ 20 ਕਿਲੋ ਸੁੱਖ ਨਾਲ ਝੋਟੀ ਨੇ ਭਰਨਾ ਆ।
ਹਾਂਜੀ।
ਹਾਂਜੀ ਹਾਂਜੀ। ਅੱਗੋਂ ਤੁਸੀਂ ਦੱਸੋ ਜਿੰਨੇ ਦੇ ਦਈਏ।
ਨਹੀਂ, ਕਰੀਏ ਜਾਇਜ਼ ਜਿਹਾ ਆਪਾਂ ਫਿਰ, ਜਿੱਥੇ ਕਿ ਛੱਡ ਹੀ ਦੇਣੀ ਜੇ।
ਜੇ ਛੱਡ ਹੀ ਦੇਣੀ ਆ।
ਹਾਂਜੀ।
ਚਲੋ ਫਿਰ 1.35 ਦੀ ਦੇ ਦਿੰਦੇ ਜੱਗੇ ਵੀਰ।
35 ਦੀ?
ਹਾਂਜੀ।
30 ਦੀ ਨਾ ਕਰੀਏ ਪੂਰੇ ਦੀ?
30 ਦੀ?
ਹੂੰ।
ਜੋ ਜੋ ਤੁਹਾਨੂੰ ਕਹਿਤਾ, ਦੋ ਹੋਰ ਉਠਾ ਦਾਂਗੇ।
ਠੀਕ ਹੈ, ਲਓ ਬਾਈ ਜੀ।
1,28,000 ਦੀ ਜੱਗੇ ਵੀਰ ਹਾਣਾ ਦਵਾਂਗੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 1,28,000 ਦੀ ਤੇ ਦੁੱਧ 20 ਲੀਟਰ ਭਰ ਦੂਗੀ ਝੋਟੀ।
20 ਲੀਟਰ ਐ ਟਾਈਮ ਜੱਗੇ 14.5, 14, 15 ਕਿਲੋ ਬੋਲੀ ਤਿਆਰ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, 14 14.5 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂ, ਇੱਧਰ ਥਣ ਦਿਖਾ ਲਓ ਬੜੇ ਵਰਨਾ ਜੱਗੇ ਜੱਗੇ। ਹਾਂਜੀ ਹਾਂਜੀ।
ਤੇ ਕਰੋ ਚੈੱਕ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਜਾਂਦੇ ਆ। ਤੇ ਬਈ ਆ ਦੱਸਿਓ ਹੁਣ ਦੂਜੇ ਨੰਬਰ ਤੇ ਝੋਟੀ।
ਇਹ ਤੋਕੜੇ ਗੱਭਣੇ ਜੱਗੇ ਵੀਰ।
ਅੱਛਾ ਜੀ।
ਇਹ ਮੰਨ ਲਓ ਵੀ ਤੀਜੇ ਸੂਏ ਦੀ ਗੱਭਣ ਆ, 5.5 ਮਹੀਨੇ ਦੇ ਚੈੱਕ ਪਾ ਜੇ, 8 ਕਿਲੋ ਦੁੱਧ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਇਹਦਾ ਵੀ ਬਹੁਤ ਚੰਗਾ ਵਾ ਤੇ ਸਿੰਗਲ ਹੱਡੀ ਆ ਗਈ ਆ।
ਹਾਂਜੀ ਹਾਂਜੀ। ਪੂਰੀ ਵੱਡੀ ਆ ਜੱਗੇ ਵੀਰ।
ਤੇ ਬਾਈ ਸੱਜਰ ਨੇ ਕਿੰਨਾ ਭਰਿਆ ਦੁੱਧ ਫਿਰ?
ਹਾਂ, ਸੱਜਰ ਨੇ ਜੱਗੇ ਵੀਰ ਇਹਨੇ ਭਰਿਆ ਜੇ 15 16 ਕਿਲੋ ਦੁੱਧ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕੁੱਦ ਬਹੁਤ ਹੀ ਤਗੜਾ ਤੇ ਫੇਸ ਕੁਆਲਿਟੀ ਕਰੋ ਚੈੱਕ, ਐਨ ਜੈਡ ਬਲੈਕ ਆ ਗਈ ਆ। ਤੇ ਆ ਵੀ ਸਿੰਗਲ ਹੱਡੀ ਗਈ ਆ ਤੇ ਕਰੋ ਥਣ ਭਾਂਡਾ ਚੈੱਕ। ਇਸ ਟਾਈਮ ਜਿਹੜੀ 5.5 ਮਹੀਨੇ ਦੀ ਚੈੱਕ ਪਾਸ ਆ ਤੇ 8 ਲੀਟਰ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਤਿਆਰ ਆ।
ਲਓ ਬਾਈ ਜੀ, ਕਰੋ ਚੈੱਕ ਤੁਸੀਂ, ਪਿੱਠ ਪੁੜਾ ਵੀ ਤੁਹਾਨੂੰ ਕਰਾਉਂਦੇ ਆ ਚੈੱਕ, ਪਿੱਠ ਪੁੜੇ ਦੀ ਵੀ ਚੰਗੀ ਆ। ਤੇ ਤੀਜੇ ਸੂਏ ਨੂੰ ਬਾਈ ਗੱਭਣ ਆ ਕਿ ਤੀਜਾ ਸੂਈ ਏ?
ਨਹੀਂ, ਤੀਜੇ ਦੀ ਗੱਭਣ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਤੀਜੇ ਸੂਏ ਨੂੰ ਗੱਭਣ ਆ ਤੇ ਥਣ ਥੁਣ ਵੀ ਬਹੁਤ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਵਾ।
ਐਤਕੀ ਤੀਸਰਾ ਸੂਆ ਇਹਨੇ ਸੂਣਾ ਆ। ਹਾਂ,
ਕਰੋ ਬਾਈ ਜੀ ਚੈੱਕ, ਤੇ ਦੂਜੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਥਣਾਂ ਦਾ ਸਾਈਜ਼ ਗੈਪ। ਲਓ ਬਾਈ ਜੀ, ਕਰੋ ਅਗਲੀ ਸਾਈਡ ਤੋਂ ਵੀ ਥਣਾਂ ਦਾ ਸਾਈਜ਼ ਗੈਪ ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ। ਤੇ ਮੁੱਲ ਬਾਈ ਇਹਦਾ ਫਿਰ?
ਮੁੱਲ ਜੱਗੇ ਵੀਰ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਵੇਚਣੇ ਤਾਂ ਭਾਵੇਂ 70 65 ਦੀ ਵੇਚ ਦਈਏ, 60 ਦੀ ਦੇ ਦਈਏ ਜੱਗੇ ਵੀਰ।
ਅੱਛਾ ਜੀ। ਕਰ ਦੋ ਮਾਨ ਤਾਨ ਫਿਰ ਖੁੱਲ੍ਹਾ ਹੀ।
ਪੂਰੇ 55,000 ਦੇ 200 ਰੁਪਏ ਛੋੜ ਕਰਾਂਗੇ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 55,000 ਚ ਤੋਕੜ ਗੱਭਣ ਤੇ ਦੁੱਧ ਦਾ ਵੀ ਡਰਮ ਜੇ।
ਹਾਂ ਹਾਂ, ਇਹ ਮੱਝ ਜੱਗੇ ਵੀਰ ਕਿੰਨਾ ਸੌਦਾ ਹੋਇਆ ਸੀ, ਹੁਣੇ ਚੋ ਕੇ ਗਿਆ ਵੀਰ, ਤੇ ਫਿਰ ਉਹ ਉਧਾਰ ਕਰਦਾ ਸੀ, ਆਪਾਂ ਉਧਾਰ ਨਹੀਂ ਦਿੱਤੀ।
ਤੇ ਆਜੋ ਹੁਣ ਤੀਜੇ ਨੰਬਰ ਤੇ। ਅੱਛਾ ਜੀ। ਅੱਛਾ ਜੀ।
ਇਹਦੇ ਥੱਲੇ 7 ਕਿਲੋ ਦੁੱਧ ਤਿਆਰ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਤੇ ਸੂਈ ਨੂੰ ਬਾਈ ਕਿੰਨਾ ਟਾਈਮ ਹੋ ਗਿਆ ਨੂੰ?
ਹਾਂ, ਹੁਣੇ ਚੋਈ। ਸੂਈ ਨੂੰ ਮੰਨ ਲਓ ਵੀ ਇਹ ਵੀ 5.5 ਮਹੀਨੇ ਜੱਗੇ ਵੀ ਚੈੱਕ ਪਾਸ ਆ।
ਅੱਛਾ, ਵੀ ਤੋਕੜ ਗੱਭਣ ਆ।
ਇਹ ਵੀ ਤੋਕੜ ਗੱਭਣ ਆ।
ਲਓ ਬਾਈ ਜੀ, ਤੋਕੜਾ ਗੱਭਣਾ, ਕਰੋ ਚੈੱਕ।
ਹਾਂ,
ਤੇ ਇਹਦਾ ਬਾਈ ਸੱਜਰ ਦਾ?
ਇਹ ਸੱਜਣ ਨੇ ਜੱਗੇ ਵੀ ਘਰ ਵਾਲੇ ਨੇ ਪਹਿਲਾ ਸੂਆ ਸੂਈ ਆ ਤੇ ਦੂਜੇ ਦੀ ਗੱਭਣ ਨੇ 13 14 ਕਿਲੋ ਦੁੱਧ ਭਰਿਆ ਜੀ।
ਅੱਛਾ ਜੀ।
ਦੂਜੇ ਦੀ ਗੱਭਣ 5.5 ਮਹੀਨੇ ਦੇ ਵੀ ਚੈੱਕ ਪਾਸ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ, 5.5 ਮਹੀਨੇ ਚੈੱਕ ਪਾਸ ਤੇ 7 ਲੀਟਰ ਕੋ ਦੁੱਧ ਆ। ਬਾਕੀ ਇਹਦੀ ਚੁਆਈ ਹੋਈ ਜੇ ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ।
ਇਹਦੀ ਚਵਾਈ ਹੋਈ ਜੱਗੇ ਵੀਰ। ਹਾਂ ਹਾਂ,
ਕਰੋ ਚੈੱਕ, ਬਾਕੀ ਤੁਹਾਨੂੰ ਖੋਲ ਕੇ ਵਿਖਾਉਂਦੇ ਆਪਾਂ। ਲਓ ਬਾਈ ਜੀ, ਫੇਸ ਕੁਆਲਿਟੀ ਕਰੋ ਚੈੱਕ ਤੇ ਪਿੱਠ ਪੁੜੀ ਦੀ ਇਹ ਵੀ ਚੰਗੀ ਆ ਗਈ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ। ਬਾਕੀ ਇਹਦੀ ਹੁਣ ਇਸ ਟਾਈਮ ਮੌਕੇ ਤੇ ਚਵਾਈ ਹੋਈ ਆ। ਲਓ ਬਾਈ ਜੀ, ਤੋਰੇ ਤਾਰੇ ਨੂੰ ਵੀ ਇੱਕ ਨੰਬਰ ਆ ਤੇ ਲਾਗੇ ਤੋਂ ਤੁਹਾਨੂੰ ਆਪਾਂ ਦੂਜੀ ਸਾਈਡ ਤੋਂ ਦਿਖਾਉਂਦੇ ਆ ਥਣ ਭਾਂਡਾ ਦਾ। ਲਓ ਬਾਈ ਜੀ, ਅਗਲੀ ਸਾਈਡ ਤੋਂ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ ਤੇ ਮਿਲਕ ਵੈਨ ਵੀ ਚੰਗੀ ਲੱਗੀ। ਤੇ ਇਹਦਾ ਮੁੱਲ ਬਾਈ ਕੀ ਕਰਨਾ ਫਿਰ?
ਮੁੱਲ ਜੱਗੇ ਵੀਰ ਇਹ ਵੀ ਜਿੰਨੇ ਦੀ ਮਰਜ਼ੀ ਦੇਈ, ਇਹ ਵੀ ਹਾਂ ਨਾ 55,000 ਦੀ, ਪੂਰੇ 55, 200 ਰੁਪਏ ਛੋੜ।
55 ਦੀ?
ਤੁਸੀਂ ਆਪ ਸਿਆਣੇ ਜੇ, ਮੰਨ ਲਓ ਵੀ 55 50 50 ਦੀਆਂ ਦੋ ਨੰਬਰ 'ਚ ਹੀ ਆ।
ਇਹ ਤਾਂ ਗੱਲ ਸਹੀ ਹੈ ਬਾਈ, ਇਹ ਤਾਂ ਗੱਲ ਠੀਕ ਤੁਹਾਡੀ।
ਹੈਂ, ਤੇ ਇਹ ਆ ਵੀ ਜੇ ਕੋਈ ਜੋੜਾ ਲੈ ਜਾਊਗਾ ਫਿਰ ਮਾਣ ਤਾਨ ਹੋਰ ਕਰ ਦਾਂਗੇ ਜੱਗੇ ਵੀਰ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਜੇ ਕਿਸੇ ਵੀ ਭਰਾ ਜੋੜਾ ਫਿੱਟ ਆਉਂਦਾ ਵਾ ਤੇ ਮਾਨ ਤਾਨ ਖੁੱਲ੍ਹਾ ਹੀ ਬਾਈ ਕਹਿੰਦਾ ਕਿ ਕਰ ਦਾਂਗੇ।
ਹਾਂ, ਫਿਰ ਖੁੱਲਾ ਮਾਨਤਾਨ ਕਰ ਦਾਂਗੇ ਜੱਗੇ, ਖੁੱਲਾ ਮਾਨਤਾਨ ਕਰਾਂਗੇ ਜੱਗੇ ਵੀਰ।
ਠੀਕ ਹੈ, ਤੇ ਆਜੋ ਬਾਈ ਚੌਥੇ ਨੰਬਰ ਤੇ। ਬਾਈ ਦੱਸਿਓ ਵੈੜ ਦੇ ਬਾਰੇ।
ਇਹ ਜੱਗੇ ਵੀਰ ਪਹਿਲਾ ਸੂਆ ਸੂਈ ਵੱਛੀ, ਅੱਜ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਆ।
ਅੱਛਾ ਜੀ। ਅੱਛਾ ਜੀ।
ਕੋਈ ਇਹਨੂੰ ਰੱਸੀ ਨਹੀਂ ਪਾਉਣੀ, ਕੋਈ ਮੰਨ ਲਾ ਵੀ ਇਦਾਂ ਬਾਲਟੀ ਰੱਖ ਕੇ। ਐ ਟਾਈਮ 20 ਕਿਲੋ ਜੱਗੇ ਵੀਰ ਥੱਲੇ ਦੁੱਧ ਤਿਆਰ ਆ।
ਅੱਛਾ ਜੀ। ਬਿਲਕੁਲ ਜਿਹੜਾ ਮਿੰਤੀ ਵਾਲਾ।
ਬਿਲਕੁਲ, ਜਿਹੜਾ ਤਿੰਨ ਚਾਰ ਡੰਗ ਮੈਨੂੰ ਜਿੱਦਾਂ ਮਰਜ਼ੀ ਚੋ ਕੇ ਲੈ ਜੇ ਇਹਦੇ।
ਅੱਛਾ ਜੀ।
ਹਾਂ, ਤੇ ਹੈਗੀ ਵੀ ਕ੍ਰੋਸ ਆ ਸਾਹੀਵਾਲ,
ਠੀਕ ਹੈ, ਠੀਕ ਹੈ। ਲਓ ਬਾਈ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਕ੍ਰੋਸ ਵਿੱਚ ਆ ਗਈ ਹੈ ਤੇ ਕ੍ਰੋਸ।
ਸਾਈ ਵਾਲੇ ਜਰਸੀ ਕ੍ਰੋਸ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਮਗਰ ਵੱਛੀ ਜੇ ਇਹਦੇ ਜੱਗੇ ਵੀਰ।
ਲਓ ਬਾਈ ਜੀ, ਉੱਦਾਂ ਵੀ ਝੁੰਗੀ ਆ ਗਈ ਜੇ, ਝੁੰਗੀ ਆ ਗਈ ਹੈ ਨਾ।
ਹਾਂ, ਝੁੰਗੀ ਆ ਗਈ ਇਹ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਤੁਸੀਂ ਚੈੱਕ ਫੇਸ ਕੁਆਲਿਟੀ।
ਇਹ ਜੱਗੇ ਵੀਰ ਲੱਭਦੀ ਬੜੀ ਘੱਟ ਆ ਝੁੰਗੀ ਬੱਚੀ।
ਤੇ ਝੁੰਗਾ ਪਸ਼ੂ ਬਹੁਤ ਹੀ ਕਰਮ ਵਾਲਾ ਹੁੰਦਾ ਤੇ ਕਰੋ ਚੈੱਕ, ਬਾਕੀ ਪੰਡਾਂ ਪਾਈਆਂ ਕਰਮ ਵਾਲੀ ਨੇ।
ਹਾਂਜੀ।
ਤੇ ਬਾਈ ਕਿੰਨਾ ਭਰ ਦੂਗੀ ਦੁੱਧ?
ਦੁੱਧ ਜੱਗੇ ਵੀਰ ਜਿਹੜੇ ਹਿਸਾਬ ਨਾਲ ਬੌਲੇ ਤੇ ਜਾਣ ਡਈ, ਮੈਨੂੰ ਜ਼ਿਆਦਾ 24-25 ਕਿਲੋ ਜੱਗੇ ਵੀਰ ਇਹਨੇ ਪਹਿਲੇ ਸੂਏ ਭਰ ਦੇਣਾ ਆ।
ਅੱਛਾ ਜੀ,
ਹਾਂ, ਅੱਜ ਸੂਈ ਨੂੰ 5-6 ਦਿਨ ਹੋਏ ਸਾਰੇ, ਅਜੇ ਮੈਲਾ ਮੂਲਾ ਮਾਰਨਾ ਇਹਨੇ।
ਠੀਕ ਹੈ, ਠੀਕ ਹੈ। ਲਓ ਬਾਈ, ਸੂਈ ਨੂੰ ਵੀ ਕੋਈ 4-5 ਦਿਨ ਹੋਏ ਆ ਤੇ 20 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ। ਤੇ ਕਰੋ ਥਣ ਭਾਂਡਾ ਚੈੱਕ, ਬਾਕੀ ਨਾੜਾਂ ਨੂੜਾਂ ਹਵਾਨੇ ਤੇ ਚੰਗੀਆਂ ਆ ਗਈਆਂ ਤੇ। ਇੱਧਰਲੀ ਸਾਈਡ ਤੋਂ ਕਰੋ ਤੁਸੀਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਲੱਗਾ ਵਾ ਤੇ ਨਾੜਾਂ ਵੀ ਹਵਾਨੇ ਤੇ ਚੰਗੀਆਂ ਆ ਗਈਆਂ। ਤੇ ਬਾਈ ਜਵਾਕ ਕੀ ਇਹਦੇ ਪਿੱਛੇ?
ਮਗਰ ਵੱਛੀ ਜੱਗੇ ਵੀਰ।
ਠੀਕ ਹੈ, ਠੀਕ ਹੈ। ਲਓ ਬਾਈ, ਫੀਮੇਲ ਕਾਫ ਜੇ ਪਿੱਛੇ ਆਹ ਵਾਲਾ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ, ਵੱਛੀ ਆ। ਹਾਂਜੀ ਹਾਂਜੀ।
ਤੇ ਇਹਦਾ ਮੁੱਲ ਬਾਈ ਫਿਰ?
ਮੁੱਲ ਜੱਗੇ ਵੀਰ ਜਿਹੜੇ ਹਿਸਾਬ ਨਾਲ ਇਹਨੇ 23-24 ਕਿਲੋ ਦੁੱਧ ਭਰਨਾ, ਮੁੱਲ ਤੇ ਇਹਦਾ ਕਰਨ ਭਾਵੇਂ 70 75 ਜੋ ਮਰਜ਼ੀ ਕਰੀ ਜਾਈਏ, 60 ਦੀ ਦੇ ਦਈਏ।
ਅੱਛਾ ਜੀ, ਹਾਂਜੀ, ਕਰ ਦੋ ਮਾਨਤਾਨ।
ਤੁਸੀਂ ਦੱਸ ਦਿਓ ਜੱਗੇ ਜੋ ਕਰਾਉਣਾ ਕਰ ਦਿਓ।
ਦੋ ਛੱਡ ਦਈਏ, ਦੋ ਕਿ ਵੱਧ?
ਹਾਂਜੀ, ਦੋ ਨਾ ਛੱਡੀਏ ਜੱਗੇ ਵੀਰ, ਜਿਹੜੀ ਹਾਂ ਨਾ ਦੇਣੀ ਹੈ ਨਾ, ਪੂਰੇ 52,000 ਦੀ ਦੇਣੀ ਹੈ।
ਅੱਛਾ ਜੀ, ਹਾਂਜੀ। ਲਓ ਬਾਈ ਜੀ, 8000 ਹੀ ਬਾਈ ਨੇ ਛੱਡ ਤਿਆ, 52,000।
ਪੂਰੇ 52,000 ਦੀ ਆਟਾ 20 ਕਿਲੋ ਮੰਨ ਲਓ ਵੀ ਦੁੱਧ ਤਿਆਰ ਹੈ ਵੱਛੀ ਦਾ ਤੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 20 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂ,
ਕਰੋ ਚੈੱਕ, ਬਾਕੀ ਐ ਪੰਡਾਂ ਪਾਈਆਂ ਕਰਮ ਵਾਲੀ ਨੇ ਤੇ ਹੈ ਵੀ ਝੁੰਗੀ ਤੇ ਝੁੰਗਾ ਪਸ਼ੂ ਬਹੁਤ ਹੀ ਕਰਮ ਵਾਲਾ ਹੁੰਦਾ।
ਬਸ ਬਸ। ਹਾਂਜੀ ਹਾਂਜੀ,
ਤੇ ਇੱਧਰ ਤੋਕੜਾ ਗੱਬਣਾ।
ਬਹੁਤ ਚੰਗਾ ਹੁੰਦਾ। ਹਾਂਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।